ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V9 Punjabi channel ਤੇ ਮੈਂ ਹਾਂ ਤੁਹਾਡੇ ਨਾਲ Inderpreet Kaur Sanghera, ਲੈ ਕੇ ਹਾਜ਼ਰ ਹਾਂ programme The North Punjabi News Show, ਜਿੱਥੇ ਮੈਂ ਤੁਹਾਡੇ ਨਾਲ ਅਮਰੀਕਾ ਦੀਆਂ ਖਬਰਾਂ ਸਾਂਝੀਆਂ ਕਰਾਂਗੀ ਤੇ ਸਾਡੇ ਵਾਸਤੇ ਕੈਨੇਡਾ ਤੋਂ ਜਾਣਕਾਰੀ ਲੈ ਕੇ ਹਾਜ਼ਰ ਨੇ Mandeep Singh tut. ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜਿੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V9 Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਨਾਲ ਹੀ ਸਾਡੇ ਦਰਸ਼ਕਾਂ ਨੂੰ ਅਪੀਲ ਕਿ ਖਬਰਾਂ ਨੂੰ ਦੇਖਦਿਆਂ ਦੇਖਦਿਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਰੱਖਿਓ।
ਜੀ ਮਨਦੀਪ ਜੀ, ਇੱਧਰ ਵਾਲੇ ਪਾਸੇ ਤੋਂ ਜੋ ਖਬਰਾਂ ਸਾਹਮਣੇ ਆਈਆਂ ਉਹਨਾਂ ਦੇ ਮੁਤਾਬਕ 73 ਜਿਹੜੇ ਸਾਲ ਦੀ ਬਜ਼ੁਰਗ ਔਰਤ Harjit Kaur ਨੂੰ Ice ਵੱਲੋਂ ਡਿਟੇਨ ਕੀਤਾ ਗਿਆ ਹੈ, ਉਸ ਦੇ ਸੰਬੰਧੀ ਅਪਡੇਟ ਸਾਹਮਣੇ ਆਈ ਹੈ, ਉਹਦੇ ਨਾਲ ਜਾਣੂ ਕਰਵਾਵਾਂਗੇ। ਇਸ ਤੋਂ ਇਲਾਵਾ ਹੁਣ ਜਿੱਥੇ ਇੱਕ ਪਾਸੇ ਵੱਡੀ ਪੱਧਰ ਦੇ ਉੱਪਰ ਰੇਡਾਂ ਮਾਰ ਕੇ ਲੋਕਾਂ ਨੂੰ ਡਿਪੋਰਟ ਕੀਤਾ ਗਿਆ, ਪਰ ਦੂਜੇ ਪਾਸੇ ਜਿਹੜੇ ਖੇਤਾਂ ਦੇ ਮਾਲਕ ਨੇ ਉਹਨਾਂ ਨੂੰ ਕੰਮ ਹੀ ਨਹੀਂ ਮਿਲ ਰਹੇ, ਇਸ ਸੰਬੰਧੀ ਉਹਨਾਂ ਨੇ ਆਪਣਾ ਦਰਦ ਬਿਆਨ ਕੀਤਾ ਹੈ। ਤੇ ਤੁਸੀਂ ਦੱਸ ਦਿਓ ਤੁਹਾਡੇ ਵਾਲੇ ਪਾਸੇ ਤੋਂ ਕੀ ਖਬਰਾਂ ਨੇ।
ਬਿਲਕੁਲ ਜੀ, ਕੈਨੇਡਾ ਤੋਂ ਵੀ ਅਹਿਮ ਖਬਰਾਂ ਨੇ ਜਿਹਦੇ ਵਿੱਚ ਗੱਲਬਾਤ ਕਰਾਂਗੇ। ਸਰੀ ਤੋਂ ਇੱਕ ਹੋਰ ਪੰਜਾਬੀ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਗੋਲੀਆਂ ਚਲਾਉਣ ਦੇ ਮਾਮਲੇ ਵਿੱਚ, ਫਿਰੌਤੀਆਂ ਦੇ ਮਾਮਲੇ ਵਿੱਚ, ਤੇ ਕੈਲਗਰੀ 'ਚ ਅੱਜ ਸਵੇਰੇ ਗੋਲੀ ਚੱਲੀ, ਉਸ ਉੱਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ immigration ਨੂੰ ਲੈ ਕੇ ਪਾਰਲੀਮੈਂਟ ਦੇ ਵਿੱਚ ਜੋ ਹੁਣ ਇਸ ਵਾਰ ਸੈਸ਼ਨ ਸ਼ੁਰੂ ਹੋਇਆ, ਉਹਦੇ ਵਿੱਚ ਸ਼ੁਰੂਆਤੀ ਦਿਨਾਂ ਵਿੱਚ ਹੀ immigration ਨੂੰ ਲੈ ਕੇ ਕਾਫੀ ਮੁੱਦੇ ਭਖ ਰਹੇ ਨੇ। ਇਹ ਮਾਮਲਾ ਚੁੱਕਿਆ ਗਿਆ ਕਿ 5 ਲੱਖ ਲੋਕਾਂ ਦਾ ਵੀਜ਼ਾ ਮੁੱਕ ਚੁੱਕਾ ਜੋ ਇਸ ਵਕਤ ਕੈਨੇਡਾ 'ਚ ਨੇ, ਉਹਨਾਂ ਨੂੰ ਕਦੋਂ ਕੱਢਿਆ ਜਾਣਾ ਤੇ ਨਵੇਂ ਜਿਹੜੇ ਕਾਨੂੰਨ ਐਤਕੀਂ ਇਸ ਸੈਸ਼ਨ ਦੇ ਵਿੱਚ ਪੇਸ਼ ਹੋ ਸਕਦੇ ਨੇ ਬਿੱਲ ਦੇ ਰੂਪ ਦੇ ਵਿੱਚ। ਤੇ ਕੁਝ ਹੋਰ ਖਾਸ ਖਬਰਾਂ ਨੇ, ਕੈਨੇਡਾ 'ਚ ਵੀ ਚੈਨੀ ਚੋਰ ਪਹੁੰਚ ਗਏ ਆ, ਉਹ ਵੀ ਗੱਲਬਾਤ ਦੱਸਾਂਗੇ, ਨਾਲ ਵੀਡੀਓ ਵੀ ਦਿਖਾਵਾਂਗੇ ਵੀ ਕਿਵੇਂ ਚੈਨੀਆਂ ਜਿਹੜੀਆਂ ਲਾਹੀਆਂ ਜਾਂਦੀਆਂ ਨੇ। ਸੋ ਇਹਨਾਂ ਸਾਰੀਆਂ ਖਬਰਾਂ ਤੇ ਗੱਲਬਾਤ ਕਰਾਂਗੇ, ਪਰ ਇੰਦਰਪ੍ਰੀਤ ਜੀ, ਸਭ ਤੋਂ ਪਹਿਲਾਂ ਸ਼ੁਰੂਆਤ ਤੁਹਾਡੇ ਤੋਂ ਕਰ ਲੈਂਦੇ ਹਾਂ ਅਮਰੀਕਾ ਵਾਲੇ ਪਾਸਿਓਂ। ਬੇਬੇ Harjit Kaur ਦਾ ਮਾਮਲਾ, ਜਿਨ੍ਹਾਂ ਦੀ ਉਮਰ 73 ਸਾਲ ਆ, ਉਹਨਾਂ ਨੂੰ Ice ਨੇ ਡਿਟੇਨ ਕੀਤਾ ਹੋਇਆ। ਮੁੱਦਾ ਬਹੁਤ ਭਖ ਰਿਹਾ, ਅਮਰੀਕਾ ਕੈਨੇਡਾ ਤੋਂ ਲੈ ਕੇ ਪੰਜਾਬ ਤੱਕ ਇਹਦੀ ਚਰਚਾ ਹੋ ਰਹੀ ਆ। ਸੋ ਇਹਦੇ ਵਿੱਚ ਹੁਣ ਕਈ ਜਥੇਬੰਦੀਆਂ ਅੱਗੇ ਆ ਰਹੀਆਂ ਨੇ, ਲੋਕ ਪ੍ਰਦਰਸ਼ਨ ਕਰ ਰਹੇ ਨੇ ਕਿ ਮਾਤਾ ਨੂੰ ਛੱਡਿਆ ਜਾਵੇ। ਇੱਕ ਤਾਂ ਵੈਸੇ ਬਜ਼ੁਰਗ ਨੇ, ਦਵਾਈਆਂ ਦੀ ਲੋੜ ਹੁੰਦੀ ਆ, ਹੋਰ ਕਈ ਤਰ੍ਹਾਂ ਦੇ ਖਿਆਲ ਦੀ ਲੋੜ ਹੁੰਦੀ ਹੈ ਬਜ਼ੁਰਗਾਂ ਨੂੰ, ਪਰ ਇਸ ਉਮਰ 'ਚ ਹਿਰਾਸਤ ਦੇ ਵਿੱਚ ਉਹ ਸਾਰਾ ਕੁਝ ਨਹੀਂ ਮਿਲ ਸਕਦਾ। ਸੋ ਦੱਸਿਓ ਕੀ ਚੱਲ ਰਿਹਾ ਤੇ ਕੋਈ ਉਮੀਦ ਹੈ ਕਿ ਉਹਨਾਂ ਨੂੰ ਛੱਡਿਆ ਜਾਵੇਗਾ?
ਜੀ ਮਨਦੀਪ ਜੀ, Harjit Kaur ਦੇ ਸੰਬੰਧ ਦੇ ਵਿੱਚ ਤਾਜ਼ਾ ਅਪਡੇਟ ਸਾਹਮਣੇ ਆਈ ਹੈ। ਪਹਿਲਾਂ ਤਾਂ ਮਾਫ ਕਰਨਾ, ਮੈਂ ਸ਼ੁਰੂਆਤ ਦੇ ਵਿੱਚ ਉਮਰ ਜਿਹੜੀ ਸੀ ਉਹ ਗਲਤ ਬੋਲ ਗਈ। ਸੋ 73 ਸਾਲ ਦੀ ਉਮਰ ਹੈ ਉਹਨਾਂ ਦੀ Harjit Kaur, ਜਿਨ੍ਹਾਂ ਨੂੰ Ice ਵੱਲੋਂ ਆਪਣੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਉਸ ਸੰਬੰਧੀ ਅਪਡੇਟ ਜੋ ਸਾਹਮਣੇ ਆਈ ਹੈ ਉਸ ਦੇ ਮੁਤਾਬਕ ਪਤਾ ਚੱਲਿਆ ਕਿ ਉਹਨਾਂ ਨੂੰ ਬੇਕਰਸਫੀਲਡ ਦੇ ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਗਿਆ ਹੈ। ਉਹਨਾਂ ਦਾ ਜਿਹੜਾ ਵਕੀਲ ਹੈ ਉਸ ਵੱਲੋਂ ਵੀ ਖੁਦ ਜਾਣਕਾਰੀ ਸਾਂਝੀ ਕੀਤੀ ਗਈ, ਜਿੱਥੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਦੋਂ Ice ਵੱਲੋਂ ਫੜਿਆ ਗਿਆ ਤੇ ਉਹਨਾਂ ਨੂੰ ਕਿਹੜੇ ਹਾਲਾਤਾਂ ਦੇ ਵਿੱਚ ਲਿਜਾਇਆ ਗਿਆ। ਉਹ ਕਹਿੰਦੇ ਵੀ ਗੱਡੀ ਦੇ ਵਿੱਚ ਬਿਠਾ ਲਿਆ ਗਿਆ, ਗੱਡੀ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਫਰੈਜ਼ਨੋ ਲਿਜਾਇਆ ਗਿਆ, ਜਿਸ ਤੋਂ ਬਾਅਦ ਬੇਕਰਸਫੀਲਡ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ। ਪਰ ਇਸ ਦੌਰਾਨ ਜਿਹੜੀ ਖਾਸ ਗੱਲ ਇਹ ਧਿਆਨ ਦੇਣ ਵਾਲੀ ਹੈ ਕਿ ਹੱਥਕੜੀਆਂ ਜਿਹੜੀਆਂ ਸੀ ਉਹ ਬੇਬੇ ਦੇ ਲਗਾਈਆਂ ਹੋਈਆਂ ਸੀ ਤੇ ਨਾਲ ਜਦੋਂ ਉਹਨਾਂ ਨੂੰ ਗੱਡੀ ਦੇ ਵਿੱਚ ਬਿਠਾਇਆ ਤਾਂ ਸੀਟ ਬੈਲਟ ਨਹੀਂ ਲਗਾਈ ਹੋਈ ਸੀ ਤੇ ਨਾਲ ਹੀ ਪਰਿਵਾਰ ਦੇ ਦੱਸਣ ਮੁਤਾਬਕ ਉਹਨਾਂ ਦੇ ਗੋਡਿਆਂ ਦਾ ਜਿਹੜਾ ਆਪਰੇਸ਼ਨ ਹੋਇਆ ਹੈ, ਸਰਜਰੀ ਹੋਈ ਹੈ, ਜਿਸ ਦੇ ਕਾਰਨ ਉਹਨਾਂ ਨੂੰ ਕਾਫੀ ਜ਼ਿਆਦਾ ਦਿੱਕਤ ਪਰੇਸ਼ਾਨੀ ਜਿਹੜੀ ਉਸ ਵੇਲੇ ਆਈ, ਕਿਉਂਕਿ ਫਰੀਵੇ ਦੇ ਉੱਪਰੋਂ ਦੀ ਜਦੋਂ ਉਹਨਾਂ ਨੂੰ ਅਲੱਗ-ਅਲੱਗ ਥਾਵਾਂ ਤੇ ਲਿਜਾਇਆ ਗਿਆ ਤੇ ਇਸ ਦੇ ਨਾਲ ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ ਹੋਵੇਗਾ, ਇਹ ਤੇ ਅਸੀਂ ਸਾਰੇ ਸਮਝ ਸਕਦੇ ਹਾਂ। ਇਸ ਤੋਂ ਇਲਾਵਾ ਮਨਦੀਪ ਜੀ, ਪਤਾ ਲੱਗਿਆ ਹੈ ਕਿ ਉਹਨਾਂ ਦੇ ਵਕੀਲ ਨੂੰ ਫੋਨ ਕਾਲ ਕਰਨ ਦੀ ਜਿਹੜੀ ਉਸ ਵੇਲੇ ਪਰਮਿਸ਼ਨ ਜਾਂ ਫਿਰ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਗਿਆ, ਪਰ ਜਦੋਂ ਖੁਦ ਵਕੀਲ ਨੇ ਕਿਹਾ ਕਿ ਮੈਨੂੰ ਕਾਲ ਕੀਤੀ ਜਾਵੇ ਤਾਂ ਬਾਅਦ ਦੇ ਵਿੱਚ ਸੰਪਰਕ ਕੀਤਾ ਗਿਆ। ਜਦੋਂ ਉੱਥੇ ਉਹਨਾਂ ਦੇ ਨਾਲ ਮਿਲੇ ਤਾਂ ਪਤਾ ਚੱਲਿਆ ਕਿ ਜਿਹੜੀ ਬੇਬੇ ਹੈ ਉਹ ਸ਼ੁੱਧ ਸ਼ਾਕਾਹਾਰੀ ਹੈ, ਉਹ ਕਿਸੇ ਵੀ ਤਰੀਕੇ ਦਾ ਮਾਸ ਮੀਟ ਸੇਵਨ ਨਹੀਂ ਕਰਦੇ। ਕਾਫੀ ਦਿਨਾਂ ਤੋਂ ਬਾਅਦ ਉਹਨਾਂ ਨੂੰ ਜਿਹੜਾ ਪੂਰੀ ਤਰੀਕੇ ਦੇ ਨਾਲ ਵੈਜੀਟੇਰੀਅਨ ਫੂਡ ਹੁੰਦਾ ਹੈ ਜਿਹੜਾ ਉਹਨਾਂ ਨੂੰ ਹਾਸਿਲ ਹੋਇਆ। ਤੇ ਜਿਹੜੇ ਡਿਟੈਂਸ਼ਨ ਸੈਂਟਰ ਦੇ ਵਿੱਚ ਵੀ ਰੱਖਿਆ ਗਿਆ, ਉੱਥੇ ਵੀ ਕਹਿੰਦੇ ਕਾਫੀ ਪਰੇਸ਼ਾਨੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੈ। ਹੁਣ ਇੱਕ ਤਾਂ ਉਹਨਾਂ ਦੀ ਉਮਰ ਕਾਫੀ ਜ਼ਿਆਦਾ ਹੈ, ਇਸ ਤੋਂ ਇਲਾਵਾ ਕੁਝ ਸਿਹਤ ਸੰਬੰਧੀ ਸਮੱਸਿਆਵਾਂ ਦਾ ਵੀ ਜ਼ਿਕਰ ਕੀਤਾ ਗਿਆ। ਪਰਿਵਾਰ ਦੇ ਦੱਸਣ ਦੇ ਮੁਤਾਬਕ ਉਹਨਾਂ ਨੂੰ ਬਲੱਡ, ਜਿਸ ਦੇ ਕਾਰਨ ਉਹ ਦਵਾਈ ਖਾਂਦੇ ਨੇ, ਚਿੰਤਾ ਇਸ ਕਰਕੇ ਪ੍ਰਗਟਾਈ ਜਾ ਰਹੀ ਹੈ। ਮਨਦੀਪ ਜੀ, ਪਹਿਲਾਂ ਵੀ ਅਸੀਂ ਜਦੋਂ ਇਸ ਸੰਬੰਧੀ ਗੱਲਬਾਤ ਕੀਤੀ ਤਾਂ ਦੱਸਿਆ ਸੀ ਵੀ ਕਾਫੀ ਲੰਬਾ ਸਮਾਂ ਲੱਗ ਗਿਆ, ਉਹਨਾਂ ਨੂੰ ਟਰੈਵਲ ਡਾਕੂਮੈਂਟ ਜਿਹੜਾ ਨਹੀਂ ਮਿਲਿਆ, ਕਿਉਂਕਿ ਸਾਲ 2012 ਦੇ ਵਿੱਚ ਉਹਨਾਂ ਦਾ ਅਸਾਈਲਮ ਦਾ ਕੇਸ ਰੱਦ ਕੀਤਾ ਗਿਆ ਸੀ। ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਵੱਲੋਂ ਆਪਣੇ ਜਿਹੜੇ ਵਿਚਾਰ ਪੇਸ਼ ਕੀਤੇ ਗਏ, ਕਈਆਂ ਵੱਲੋਂ ਕੁਝ ਅਜੀਬ ਕਿਸਮ ਦੀਆਂ ਟਿੱਪਣੀਆਂ ਵੀ ਕੀਤੀਆਂ ਗਈਆਂ, ਪਰ ਜਦੋਂ ਅਸੀਂ ਕਿਸੇ ਦੇ ਮਾਮਲੇ ਦੇ ਨਾਲ ਜਾਣੂ ਨਹੀਂ ਹੁੰਦੇ, ਸਾਨੂੰ ਨਿੱਜੀ ਤੌਰ ਦੇ ਉੱਪਰ ਨਹੀਂ ਪਤਾ ਹੁੰਦਾ, ਤਾਂ ਅਸੀਂ ਕੁਝ ਵੀ ਜਿਹੜੀਆਂ ਕਿਆਸ ਅਰਾਈਆਂ ਨਹੀਂ ਲਗਾ ਸਕਦੇ। ਸੋ ਮਨਦੀਪ ਜੀ, ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖੋ ਇਸ ਸੰਬੰਧੀ ਕੀ ਜਿਹੜੇ ਕਦਮ ਚੁੱਕੇ ਜਾਂਦੇ ਨੇ, ਪਰ ਲਗਾਤਾਰ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ, ਪ੍ਰਦਰਸ਼ਨ ਵੀ ਹੋਇਆ, ਵੱਡੇ ਪੱਧਰ ਦੇ ਉੱਪਰ ਲੋਕ ਇਕੱਠੇ ਵੀ ਹੋਏ, ਜਿਨ੍ਹਾਂ ਵੱਲੋਂ ਮੰਗ ਕੀਤੀ ਗਈ ਕਿ ਉਹਨਾਂ ਨੂੰ ਜਿਹੜਾ ਹੈ ਛੱਡ ਦੇਣਾ ਚਾਹੀਦਾ ਹੈ, ਉਹਨਾਂ ਵੱਲੋਂ ਕੋਈ ਵੀ ਅਜਿਹਾ ਜੁਰਮ ਨਹੀਂ ਕੀਤਾ ਗਿਆ। ਸਾਰੀਆਂ Ice ਦੀਆਂ ਪੇਸ਼ੀਆਂ ਦੇ ਉੱਪਰ ਉਹ ਗਏ ਨੇ, ਚੰਗੀ ਤਰੀਕੇ ਦੇ ਨਾਲ ਉੱਥੇ ਉਹਨਾਂ ਵੱਲੋਂ ਗੱਲਬਾਤ ਵੀ ਕੀਤੀ ਜਾ ਰਹੀ ਸੀ। ਇੱਕ ਹੋਰ ਚੀਜ਼ ਧਿਆਨ ਦੇਣ ਵਾਲੀ ਹੈ ਮਨਦੀਪ ਜੀ, ਜਦੋਂ ਆਪਾਂ ਇਹ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਸੀ, ਕਿਸੇ ਇੱਕ ਦਰਸ਼ਕ ਨੇ ਉਸਦੇ ਹੇਠਾਂ ਕਮੈਂਟ ਵੀ ਕੀਤਾ ਸੀ। ਆਪਾਂ ਨੂੰ ਨਹੀਂ ਪਤਾ ਵੀ ਉਹ ਕਿੰਨਾ ਸਹੀ ਹੈ ਜਾਂ ਨਹੀਂ, ਅਸੀਂ ਉਸਦੀ ਪੁਸ਼ਟੀ ਨਹੀਂ ਕਰਦੇ, ਪਰ ਉਹਨਾਂ ਦੇ ਦੱਸਣ ਦੇ ਮੁਤਾਬਕ ਉਹ ਕਹਿੰਦੇ ਵੀ ਮੈਂ ਖੁਦ ਉੱਥੇ ਮੌਜੂਦ ਸੀ, ਬੇਬੇ ਦੇ ਨਾਲ ਵੀ Ice ਵੱਲੋਂ ਚੰਗੀ ਤਰ੍ਹਾਂ ਗੱਲ ਕੀਤੀ ਜਾ ਰਹੀ ਸੀ। ਉਹ ਕਹਿੰਦੇ ਵੀ ਬਾਕੀਆਂ ਨੂੰ ਛੱਡਿਆ ਗਿਆ ਪਰ ਉਹਨਾਂ ਨੂੰ ਜਿਹੜਾ ਉਸ ਵੇਲੇ ਡਿਟੇਨ ਕਰ ਲਿਆ ਗਿਆ। ਸੋ ਇਹ ਕੋਈ ਹੋ ਸਕਦਾ ਹੈ ਕਿ ਉੱਥੇ ਉਸ ਵੇਲੇ ਮੌਜੂਦ ਹੋਣ ਜਿਨ੍ਹਾਂ ਵੱਲੋਂ ਇਹ ਗੱਲ ਜਿਹੜੀ ਸੀ ਸਾਂਝੀ ਕਮੈਂਟ ਦੇ ਰਾਹੀਂ ਸਾਡੇ ਨਾਲ ਕੀਤੀ ਗਈ ਤੇ ਅਸੀਂ ਉਹ ਕਮੈਂਟ ਪੜ੍ਹਿਆ ਵੀ। ਸੋ ਮਨਦੀਪ ਜੀ, ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਸੰਬੰਧੀ ਕੀ ਹੁੰਦਾ ਹੈ, ਪਰ ਇਸ ਵੇਲੇ ਮੰਗ ਇਹੀ ਹੈ ਵੀ ਉਹਨਾਂ ਨੂੰ ਛੱਡਿਆ ਜਾਵੇ।
ਜੀ ਬਿਲਕੁਲ, ਔਰ ਜੋ ਪ੍ਰਦਰਸ਼ਨ ਹੋ ਰਹੇ ਸੀ ਉਹਨਾਂ ਦੇ ਹੱਕ ਦੇ ਵਿੱਚ ਇੰਦਰਪ੍ਰੀਤ ਜੀ, ਉਹਦੇ ਵਿੱਚ ਮੈਨੂੰ ਸਭ ਤੋਂ ਖੂਬਸੂਰਤ ਗੱਲ ਇਹ ਲੱਗੀ ਤੇ ਇੱਕ ਤਾਂ ਲਿਖਿਆ ਹੋਇਆ ਸੀ ਕਿ ਸਾਡੀ ਦਾਦੀ ਨੂੰ ਰਿਹਾ ਕਰੋ, ਤਾਂ ਉਸ ਤੋਂ ਬਾਅਦ ਜਿਹੜੇ ਗੋਰੇ ਸੀਗੇ ਉਹ ਵੀ ਇਸ ਪ੍ਰੋਟੈਸਟ ਦਾ, ਇਸ ਪ੍ਰਦਰਸ਼ਨ ਦਾ ਹਿੱਸਾ ਬਣੇ, ਜੋ ਕਿ ਕਾਫੀ ਇੱਕ ਮੇਰੇ ਖਿਆਲ ਨਾਲ ਇੱਕ ਤਸੱਲੀ ਬਖਸ਼ ਗੱਲ ਸੀ।
ਜੀ ਬਿਲਕੁਲ, ਕਿਉਂਕਿ ਮਨਦੀਪ ਜੀ, ਬਹੁਤ ਸਾਰੇ ਲੋਕ ਜਿਹੜੇ ਵਿਰੋਧ ਵੀ ਕਰਦੇ ਨੇ, ਉਹਨਾਂ ਵਿੱਚੋਂ ਬਹੁਤਿਆਂ ਦਾ ਇਹੀ ਮੰਨਣਾ ਹੈ ਕਿ ਜੇਕਰ ਕੋਈ ਗਲਤ ਕਰਦਾ ਹੈ ਜਾਂ ਕਿਸੇ ਦਾ ਕੋਈ ਕ੍ਰਿਮੀਨਲ ਰੈਕੋਰਡ ਹੈ, ਉਸ ਦੇ ਖਿਲਾਫ ਤਾਂ ਕਾਰਵਾਈ ਕਰੋ, ਪਰ ਜਿਹੜੇ ਲੋਕਾਂ ਦਾ ਕੋਈ ਕਸੂਰ ਨਹੀਂ ਹੈ, ਜਿਨ੍ਹਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈ, ਉਹਨਾਂ ਦੇ ਨਾਲ ਇਸ ਤਰ੍ਹਾਂ ਪੇਸ਼ ਨਹੀਂ ਆਉਣਾ ਚਾਹੀਦਾ। ਇਸ ਤੋਂ ਬਾਅਦ ਮਨਦੀਪ ਜੀ, ਗੱਲ ਕਰਦੇ ਹਾਂ ਕੈਨੇਡਾ ਤੋਂ ਜਿਹੜੀ ਖਬਰ ਸਾਹਮਣੇ ਆਈ ਹੈ। ਗੋਲੀਆਂ ਚੱਲੀਆਂ ਨੇ, ਗੋਲੀਆਂ ਚੱਲਣ ਦੀਆਂ ਵਾਰਦਾਤਾਂ ਅਕਸਰ ਸਾਹਮਣੇ ਆਉਂਦੀਆਂ ਨੇ, ਪਰ ਇੱਕ ਥਾਂ ਤੋਂ ਗ੍ਰਿਫਤਾਰੀ ਹੋਣ ਦੇ ਬਾਰੇ ਵੀ ਪਤਾ ਲੱਗਿਆ ਹੈ, ਸੋ ਇਹਨਾਂ ਬਾਰੇ ਜਾਣਕਾਰੀ ਦੇ ਦਿਓ।
ਜੀ ਬਿਲਕੁਲ ਜੀ, ਕੈਨੇਡਾ ਦੇ ਵਿੱਚ ਗੋਲੀਆਂ ਚੱਲਣੀਆਂ, ਫਿਰੌਤੀਆਂ ਮੰਗਣੀਆਂ, ਇਹ ਖਬਰਾਂ ਅੱਜ ਕੱਲ੍ਹ ਆਮ ਹੋ ਗਈਆਂ ਨੇ। ਸੋ ਇਹਦੇ ਨਾਲ ਸੰਬੰਧਿਤ ਜਿਹੜੀ ਕੁਝ ਅਪਡੇਟਸ ਜਿਹੜੀਆਂ ਅੱਜ ਤੁਹਾਡੇ ਦਰਸ਼ਕਾਂ ਨਾਲ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਜੀ ਟੋਰਾਂਟੋ ਖੇਤਰ ਦੀ। ਟੋਰਾਂਟੋ ਖੇਤਰ ਦੇ ਵਿੱਚ ਪਿਛਲੇ ਦਿਨੀ ਘਰਾਂ ਤੇ ਗੋਲੀਆਂ ਚਲਾਉਣ ਦੇ ਮਾਮਲੇ ਵਿੱਚ ਗ੍ਰਿਫਤਾਰੀਆਂ ਹੋ ਰਹੀਆਂ ਸੀਗੀਆਂ, ਜਿਹਦੇ ਵਿੱਚ ਦੋ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਹਨਾਂ ਦਾ ਇੱਕ ਸਾਥੀ ਜਿਹੜਾ ਹਾਲੇ ਤੱਕ ਪੁਲਿਸ ਦੇ ਹੱਥੇ ਨਹੀਂ ਚੜ੍ਹਿਆ ਸੀਗਾ। ਸੋ ਸਰੀ ਪੁਲਿਸ ਨੇ ਜੀ ਉਹ ਵਿਅਕਤੀ ਨੂੰ, ਉਸ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਪੀਲ ਪੁਲਿਸ ਦੇ ਹਵਾਲੇ ਕਰ ਦਿੱਤਾ, ਭਾਵ ਕਿ ਟੋਰਾਂਟੋ ਉਹਨੂੰ ਭੇਜ ਦਿੱਤਾ ਗਿਆ। ਸੋ ਜੋ ਖਬਰ ਸਾਹਮਣੇ ਆਈ ਆ ਜੀ, ਸਰੀ ਦੇ ਵਿੱਚ ਗੁਰਦੀਪ ਸਿੰਘ ਸ਼ੇਰਗਿੱਲ, ਜਿਸ ਦੀ ਉਮਰ 26 ਸਾਲ ਦੱਸੀ ਜਾ ਰਹੀ ਹੈ, ਉਸ ਨੂੰ ਸਰੀ ਪੁਲਿਸ ਨੇ ਫੜ ਕੇ ਜਿਹੜਾ ਹਵਾਲੇ ਕੀਤਾ ਪੀਲ ਪੁਲਿਸ ਦੇ। ਇਹਦੇ ਦੋ ਸਾਥੀ, ਜਿਹਦੇ ਵਿੱਚ 20 ਸਾਲ ਦਾ ਹੁਸਨਦੀਪ ਸਿੰਘ ਮਿਸੀਸਾਗਾ ਤੋਂ 27 ਜੁਲਾਈ ਨੂੰ ਫੜਿਆ ਸੀ ਤੇ 26 ਅਗਸਤ ਨੂੰ ਇਹਨਾਂ ਦੇ ਇੱਕ ਹੋਰ ਸਾਥੀ 23 ਸਾਲ ਦਾ ਗੁਰਪ੍ਰੀਤ ਸਿੰਘ ਵਿਨੀਪੈਗ ਤੋਂ ਲੈ ਕੇ ਆਇਆ ਸੀਗਾ। ਇਹ ਖਬਰ ਆਪਾਂ ਪ੍ਰੋਗਰਾਮ 'ਚ ਪਹਿਲਾਂ ਹੀ ਸੁਣਾ ਚੁੱਕੇ ਹਾਂ ਵੀ ਕੁਝ ਦਿਨ ਪਹਿਲਾਂ ਉਹਨਾਂ ਨੂੰ ਫੜਿਆ ਗਿਆ ਸੀਗਾ, ਉਦੋਂ ਆਪਾਂ ਇਹ ਖਬਰ ਸੁਣਾਈ ਸੀਗੀ। ਤੇ ਉਹਨਾਂ ਦੇ ਇੱਕ ਸਾਥੀ ਜਿਹੜਾ ਫਰਾਰ ਸੀਗਾ, ਇਹਨਾਂ ਤੇ ਦੋਸ਼ ਇਹ ਨਹੀਂ ਜੀ ਕਿ ਇਹਨਾਂ ਨੇ ਟੋਰਾਂਟੋ ਖੇਤਰ ਦੇ ਵਿੱਚ ਘਰਾਂ ਦੇ ਉੱਤੇ ਗੋਲੀਆਂ ਚਲਾ ਕੇ ਫਿਰੌਤੀਆਂ ਮੰਗੀਆਂ ਨੇ। ਸੋ ਇਹਦੇ ਵਿੱਚ ਹੁਣ ਇਹਨਾਂ ਤਿੰਨਾਂ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਦੇ ਸੰਬੰਧੀ ਕੁਝ ਤਸਵੀਰਾਂ ਸਰੀ ਤੋਂ ਸਾਹਮਣੇ ਆਈਆਂ ਸੀ, ਪਰ ਉਹਦੇ ਵਿੱਚ ਅਸੀਂ ਜ਼ਿਕਰ ਵੀ ਕੀਤਾ ਸੀ ਕਿ ਹਾਲੇ ਸਾਨੂੰ ਪੂਰੀ ਤਰ੍ਹਾਂ ਪੁਲਿਸ ਨੇ ਜਾਣਕਾਰੀ ਨਹੀਂ ਦਿੱਤੀ, ਪਰ ਗੱਡੀਆਂ ਜਿਹੜੀਆਂ ਸੀ ਜ਼ਰੂਰ ਦੇਖੀਆਂ ਗਈਆਂ ਸੀਗੀਆਂ ਰੋਡ ਦੇ ਉੱਤੇ ਗ੍ਰਿਫਤਾਰ ਕਰਦਿਆਂ ਦੀਆਂ ਨੌਜਵਾਨਾਂ ਨੂੰ, ਜਿਹਦੇ ਵਿੱਚ ਲੱਗ ਰਿਹਾ ਸੀ ਕਿ ਪੰਜਾਬੀ ਨੌਜਵਾਨ ਆ। ਸੋ ਉਸੇ ਸੰਬੰਧੀ ਅੱਜ ਸਪਸ਼ਟੀਕਰਨ ਪੁਲਿਸ ਦਾ ਆਇਆ ਤੇ ਇਹ ਗ੍ਰਿਫਤਾਰ ਕਰ ਲਿਆ ਗਿਆ। ਤੇ ਉਧਰ ਕੈਲਗਰੀ ਤੋਂ ਅੱਜ ਇੱਕ ਹੋਰ ਖਬਰ ਸਾਹਮਣੇ ਆਈ ਹੈ ਜੀ ਕਿ ਕੈਲਗਰੀ ਦੇ ਵਿੱਚ ਇੱਕ ਪੰਜਾਬੀ ਦੇ ਜਿਹੜਾ ਗਰੋਸਰੀ ਸਟੋਰ ਆ, ਦੇਸੀ ਗਰੋਸਰੀ ਸਟੋਰ ਆ, ਉਹਦੇ ਤੇ ਗੋਲੀਆਂ ਚੱਲੀਆਂ ਨੇ। ਸੋ ਦੱਸਿਆ ਜਾ ਰਿਹਾ, ਜੋ ਸ਼ੰਕਾ ਪ੍ਰਗਟਾਈ ਜਾ ਰਹੀ ਹੈ ਕਿ ਮਾਮਲਾ ਇਹ ਵੀ ਫਿਰੌਤੀ ਦਾ ਹੀ ਲੱਗ ਰਿਹਾ। ਸੋ ਫਿਰੌਤੀ ਨਾਲ ਜੁੜੇ ਮਾਮਲੇ ਕਾਫੀ ਸਾਹਮਣੇ ਆ ਰਹੇ ਨੇ। ਜਿੱਥੇ ਜਿੱਥੇ ਪੰਜਾਬੀ ਵੱਡੇ ਕਾਰੋਬਾਰੀ ਹੈਗੇ ਨੇ, ਪੰਜਾਬੀ ਦੀ ਵਸੋਂ ਜ਼ਿਆਦਾ ਹੈਗੀ ਆ, ਉੱਥੇ ਵੱਡੀ ਗਿਣਤੀ 'ਚ ਫਿਰੌਤੀਆਂ ਦੇ ਮਾਮਲੇ ਇੰਦਰਪ੍ਰੀਤ ਜੀ ਸਾਹਮਣੇ ਲਗਾਤਾਰ ਆ ਰਹੇ ਨੇ।
ਜੀ ਬਿਲਕੁਲ ਮਨਦੀਪ ਜੀ, ਇਸ ਤੋਂ ਬਾਅਦ ਗੱਲ ਕਰਦੇ ਹਾਂ immigration ਦੇ ਨਾਲ ਸੰਬੰਧਿਤ ਜਾਣਕਾਰੀ ਦੀ। ਅਸੀਂ ਦੇਖਿਆ ਕਿ ਮੌਜੂਦਾ ਸਮੇਂ ਕੈਨੇਡਾ ਤੋਂ immigration ਦੇ ਸੰਬੰਧੀ ਕਿਸ ਤਰ੍ਹਾਂ ਦੀਆਂ ਅਪਡੇਟਸ ਸਾਹਮਣੇ ਆਈਆਂ ਨੇ, ਜਿੱਥੇ ਬਹੁਤੇ ਮਾਮਲੇ ਜਿਹੜੇ ਸਖਤੀ ਦੇ ਨਾਲ ਜੁੜੇ ਹੋਏ ਨੇ। ਈਵਨ ਜਿਹੜੇ ਵਿਰੋਧੀ ਲੀਡਰ ਨੇ, ਉਹਨਾਂ ਵੱਲੋਂ ਵੀ ਅਜਿਹੇ ਦੇ ਵਿੱਚ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ ਜੋ ਕਿ immigration ਦੇ ਹੱਕ ਦੇ ਵਿੱਚ ਨਹੀਂ ਹਨ। ਪਰ ਹੁਣ ਪਾਰਲੀਮੈਂਟ ਦੇ ਵਿੱਚ immigration ਸੰਬੰਧੀ ਕਿਸ ਤਰ੍ਹਾਂ ਦੀਆਂ ਟਿੱਪਣੀਆਂ ਦੇਖਣ ਨੂੰ ਮਿਲ ਰਹੀਆਂ ਨੇ?
ਬਿਲਕੁਲ ਜੀ, ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੈ ਜੀ, ਉਹ ਸ਼ੁਰੂ ਹੋ ਚੁੱਕਾ ਇਸ ਵਕਤ, ਜਿਹਦੇ ਵਿੱਚ ਸਰਕਾਰ ਨੂੰ ਘੇਰਿਆ ਜਾ ਰਿਹਾ ਲਗਾਤਾਰ ਵਿਰੋਧੀ ਧਿਰ ਦੇ ਵੱਲੋਂ। ਖਾਸ ਤੌਰ ਤੇ ਜਿਹੜੇ ਹਾਊਸਿੰਗ ਦੇ ਮਹਿੰਗਾਈ ਦੇ ਮੁੱਦੇ ਨੇ, ਜੋ ਬੇਰੁਜ਼ਗਾਰੀ ਦੇ ਮੁੱਦੇ ਨੇ ਤੇ ਸਭ ਤੋਂ ਖਾਸ ਜਿਹੜਾ immigration ਦਾ ਮੁੱਦਾ ਆ, ਉਹਨੂੰ ਲੈ ਕੇ ਜਿਹੜੀ ਲਗਾਤਾਰ ਵਿਰੋਧੀ ਧਿਰ ਜਿਹੜੀ ਉਹ ਘਿਰਾਓ ਕਰ ਰਹੀ ਹੈ ਮੌਜੂਦਾ ਸਰਕਾਰ ਦੀ। ਸੋ ਇਹਦੇ ਸੰਬੰਧੀ ਜਿਹੜੇ ਐਂਗਲੀ ਤੋਂ ਨਵੇਂ ਨੌਜਵਾਨ ਪੰਜਾਬੀ ਐਮਪੀ ਬਣੇ ਨੇ ਸੁਖਮਨ ਗਿੱਲ, ਉਹਨਾਂ ਨੇ ਆਪਣੇ ਇੱਕ ਸਵਾਲ ਦੇ ਵਿੱਚ ਇਹ ਦਾਅਵਾ ਕੀਤਾ ਕਿ ਕੈਨੇਡਾ ਦੇ ਵਿੱਚ 5 ਲੱਖ ਲੋਕ ਜਿਹੜੇ ਉਹ ਓਵਰਸਟੇ ਕਰ ਰਹੇ ਨੇ, ਜਿਨ੍ਹਾਂ ਦੇ ਵੀਜ਼ੇ ਮੁੱਕ ਚੁੱਕੇ ਨੇ ਤੇ ਪਰ ਉਹ ਹਾਲੇ ਵੀ ਕੈਨੇਡਾ ਵਿੱਚ ਨੇ, ਉਹਨਾਂ ਨੂੰ ਕਦੋਂ ਕੈਨੇਡਾ ਚੋਂ ਕੱਢਿਆ ਜਾਵੇਗਾ? ਤੇ ਇਹਦੇ ਜਵਾਬ ਦੇ ਵਿੱਚ immigration ਮੰਤਰੀ ਨੇ ਕਿਹਾ, ਹਾਲਾਂਕਿ ਉਹਨਾਂ ਨੇ ਇਸ 5 ਲੱਖ ਦੇ ਸਵਾਲ ਨੂੰ ਤਾਂ ਉਹਨਾਂ ਨੇ ਬਹੁਤਾ ਕੋਈ ਸੰਬੋਧਨ ਨਹੀਂ ਕੀਤਾ, ਪਰ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਦਿਨ ਰਾਤ ਇੱਕ ਕਰਕੇ ਕੰਮ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਇਹਦਾ ਰਿਜ਼ਲਟ ਵੀ ਸਾਹਮਣੇ ਆ, ਅਸੀਂ ਕਾਫੀ ਜਿਹੜੇ immigration ਦਾ ਨੰਬਰ ਹੈ ਉਹ ਘਟਾ ਦਿੱਤੇ ਆ ਤੇ ਕਾਫੀ ਹੱਦ ਤੱਕ ਜਿਹੜਾ ਹੁਣ ਤੱਕ ਅਸੀਂ ਜਿਹੜੇ ਰਿਫਿਊਜੀ ਕੇਸ ਆ ਉਹਦੇ ਵਿੱਚ ਵੀ ਕਾਫੀ ਗਿਰਾਵਟ ਆਈ ਆ ਤੇ ਅਸੀਂ ਨਵੇਂ ਬਿੱਲ ਵੀ ਲੈ ਕੇ ਆ ਰਹੇ ਹਾਂ। ਤੇ ਉਹਨਾਂ ਨੇ ਇਹ ਵੀ ਸਾਫ਼ ਤੌਰ ਤੇ ਕਿਹਾ ਕਿ ਅਸੀਂ ਕੁਝ ਹੋਰ ਨਵੇਂ ਬਿੱਲ ਇਸ ਸੈਸ਼ਨ ਦੇ ਵਿੱਚ ਲੈ ਕੇ ਆ ਰਹੇ ਹਾਂ ਜੋ ਪਾਸ ਕੀਤੇ ਜਾਣਗੇ, ਜਿਹਦੇ ਨਾਲ immigration ਦੇ ਵਿੱਚ ਹੋਰ ਸੁਧਾਰ ਹੋਵੇਗਾ, immigration ਸਿਸਟਮ ਦੇ ਉੱਤੋਂ ਭਾਰ ਘਟੇਗਾ। ਤੇ ਉਹਨਾਂ ਨੇ ਇਹ ਵੀ ਉਮੀਦ ਜਤਾਈ ਕਿ ਸਾਨੂੰ ਉਮੀਦ ਆ ਕਿ ਵਿਰੋਧੀ ਧਿਰ ਜਿਹੜੀ ਉਹ ਸਾਡੀ ਮਦਦ ਕਰੇਗੀ ਕਿ ਉਹ ਬਿੱਲ ਇਸ ਹਾਊਸ ਦੇ ਵਿੱਚ ਪਾਸ ਹੋ ਜਾਣ। ਹੁਣ ਜਿਹੜਾ ਸੁਖਮਨ ਗਿੱਲ ਹੋਣਾਂ ਨੇ ਸਵਾਲ ਕੀਤਾ ਇੰਦਰਪ੍ਰੀਤ ਜੀ, ਉਹ ਬਹੁਤ ਅਹਿਮ ਆ, ਜਿਹਦੇ ਵਿੱਚ ਉਹਨਾਂ ਨੇ 5 ਲੱਖ ਦਾ ਅੰਕੜਾ ਜਿਹੜਾ ਉਹ ਸਾਂਝਾ ਕੀਤਾ ਆ। ਸੋ ਅਫੀਸ਼ੀਅਲ ਇਹ ਹੁਣ ਅੰਕੜਾ ਜਿਹੜਾ ਇਸ ਵਕਤ ਪਾਰਲੀਮੈਂਟ ਦੇ ਰਿਕਾਰਡ ਵਿੱਚ ਬੋਲੇਗਾ, ਕਿਉਂਕਿ ਉਹਨਾਂ ਨੇ ਆਪਣੇ ਸਵਾਲ ਦੇ ਵਿੱਚ ਇਹ ਨਾਮ ਲਿਆ, ਸੋ ਉਹਨਾਂ ਕੋਲ ਵੀ ਕਿਤੇ ਅੰਕੜੇ ਆਏ ਹੋਣਗੇ। ਸੋ ਹੁਣ ਇਹਦੇ ਜਵਾਬ ਦੇ ਵਿੱਚ ਸਰਕਾਰ ਕੀ ਕਰਦੀ ਆ, ਕੀ ਸਰਕਾਰ ਜੋ ਨਵੇਂ ਬਿੱਲ ਲਿਆ ਰਹੀ ਹੈ ਉਹਦੇ ਵਿੱਚ ਜੋ ਓਵਰਸਟੇ ਲੋਕ ਕਰ ਰਹੇ ਨੇ ਕਿ ਉਹਨਾਂ ਨੂੰ ਵੀ ਕੋਈ ਸੰਬੋਧਨ ਕੀਤਾ ਜਾਵੇਗਾ ਜਾਂ ਕਿਸੇ ਤਰੀਕੇ ਉਹਨਾਂ ਨੂੰ ਕੈਨੇਡਾ ਛੱਡਣ ਲਈ ਕਿਹਾ ਜਾਵੇਗਾ? ਪਿਛਲੇ ਦਿਨੀ ਕੁਝ ਅੰਕੜੇ ਸਾਹਮਣੇ ਆਏ ਸੀਗੇ ਜਿਹਦੇ ਵਿੱਚ ਲੱਖਾਂ ਦੀ ਗਿਣਤੀ ਦਾ ਜ਼ਿਕਰ ਹੋਇਆ ਸੀ ਕਿ ਲੱਖਾਂ ਦੀ ਗਿਣਤੀ 'ਚ ਜਿਹੜੇ ਲੋਕ ਨੇ ਉਹ ਕੈਨੇਡਾ ਆਲਰੇਡੀ ਛੱਡ ਚੁੱਕੇ ਨੇ ਪਿਛਲੇ 2-3 ਸਾਲਾਂ ਦੇ ਵਿੱਚ, ਜਿਹਦੇ ਵਿੱਚ ਟੈਂਪਰੇਰੀ ਫੋਰਨ ਵਰਕਰ ਵੀ ਸ਼ਾਮਲ ਸੀਗੇ। ਅਸੀਂ ਇਸ ਵੀਕਐਂਡ ਤੇ ਇੱਕ ਸਪੈਸ਼ਲ ਜਿਹੜਾ ਸ਼ੋਅ ਇਸ ਉੱਤੇ ਲੈ ਕੇ ਆਵਾਂਗੇ ਵੀ ਕਿੰਨੇ ਕੱਚੇ ਪੱਕਿਆਂ ਨੇ ਕੈਨੇਡਾ ਛੱਡਿਆ, ਉਹ ਇੱਕ ਵਿਸਥਾਰ ਨਾਲ ਅਸੀਂ ਉਹਦੇ ਤੇ ਗੱਲਬਾਤ ਕਰਾਂਗੇ। ਪਰ immigration ਨੂੰ ਲੈ ਕੇ ਜੀ ਨਵੇਂ ਬਿੱਲ ਆ ਰਹੇ ਨੇ। ਪਿਛਲੇ ਦਿਨੀ ਜੋ ਇੱਕ ਮਾਰਕ ਕਾਰਨੀ ਉਹਨਾਂ ਨੇ ਇਸ਼ਾਰਾ ਕੀਤਾ ਸੀ ਕਿ LMI system ਜਾਂ ਵਰਕ ਪਰਮਿਟ ਜਿਹੜਾ ਟੈਂਪਰੇਰੀ ਫੋਰਨ ਜਿਹੜਾ ਵਰਕਰ ਆ, ਇਹਦੇ ਵਿੱਚ ਵੱਡੇ ਸੁਧਾਰ ਹੋਣਗੇ, ਜਿਸ 'ਚੋਂ ਲੱਗਦਾ ਕਿ ਸ਼ਾਇਦ LMI system ਤੇ ਵੀ ਕੁਝ ਨਾ ਕੁਝ ਹੋਊਗਾ। ਸੋ ਦੇਖਦੇ ਹਾਂ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੀ ਹੁੰਦਾ ਆ ਤੇ ਕਿਵੇਂ immigration ਨੂੰ ਲੈ ਕੇ ਜਿਹੜੇ ਨਵੇਂ ਬਦਲਾਅ ਉਹ ਹੁੰਦੇ ਨੇ, ਉਸ ਉਹਦੀ ਜਾਣਕਾਰੀ ਅਸੀਂ ਦਿੰਦੇ ਰਹਾਂਗੇ। ਪਰ ਇੰਦਰਪ੍ਰੀਤ ਜੀ, ਆਪਾਂ immigration ਨਾਲ ਜੁੜੀ ਗੱਲ ਅਮਰੀਕਾ ਦੀ ਵੀ ਕਰ ਲੈਂਦੇ ਹਾਂ। ਅਮਰੀਕਾ ਦੇ ਵਿੱਚ ਵੀ ਲਗਾਤਾਰ ਜੋ ਛਾਪੇਮਾਰੀ ਹੋ ਰਹੀ ਆ, ਬਹੁਤ ਸਾਰੇ ਥਾਵਾਂ ਦੇ ਉੱਤੇ ਜਿਹੜੇ ਲੋਕ ਨੇ ਉਹ ਕੰਮਾਂ ਤੇ ਜਾਂ ਤਾਂ ਹੁਣ ਵੈਸੇ ਹੀ ਛਾਪੇਮਾਰੀ ਕਰਕੇ ਉੱਥੋਂ ਫੜ ਲਏ ਗਏ ਨੇ, ਡਿਟੇਨ ਕੀਤੇ ਗਏ ਨੇ, ਜਾਂ ਫਿਰ ਲੋਕ ਡਰਦੇ ਹੁਣ ਜਾਂਦੇ ਨਹੀਂ ਜਿੱਥੇ ਛਾਪੇ ਜ਼ਿਆਦਾ ਪੈ ਰਹੇ ਨੇ। ਸੋ ਦੱਸਿਓ, ਸੁਣਿਆ ਕਿ ਜਿਹੜੇ ਫਾਰਮਰ ਨੇ ਉਹਨਾਂ ਨੂੰ ਬੜੀ ਵਰਕਰਾਂ ਦੀ ਘਾਟ ਆ ਰਹੀ ਆ ਤੇ ਬਹੁਤ ਮੁਸ਼ਕਲ 'ਚ ਨੇ ਉਹ ਤੇ ਕਾਫੀ ਨਾਰਾਜ਼ ਵੀ ਨੇ।
ਜੀ ਬਿਲਕੁਲ ਮਨਦੀਪ ਜੀ, ਬਹੁਤ ਸਾਰੇ ਜਦੋਂ Ice ਵੱਲੋਂ ਰੇਡਾਂ ਮਾਰੀਆਂ ਗਈਆਂ ਤਾਂ ਜਿਹੜੇ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਜਾਂ ਹੋਰ ਅਲੱਗ-ਅਲੱਗ ਖੇਤਰਾਂ ਦੇ ਵਿੱਚ ਕੰਮ ਕਰਨ ਵਾਲੇ ਸੀ, ਉਹਨਾਂ ਨੂੰ ਫੜਿਆ ਗਿਆ। ਖਾਸ ਤੌਰ ਦੇ ਉੱਪਰ ਜਿਹੜੇ ਫਾਰਮ ਸੀ ਉਹਨਾਂ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਛਾਪੇਮਾਰੀ ਕੀਤੀ ਗਈ, ਜਿਸ ਦਾ ਨਤੀਜਾ ਇਹ ਨਿਕਲਿਆ ਕਿ ਬਹੁਤ ਸਾਰੀ ਲੇਬਰ ਜਿਹੜੀ ਸੀ ਉਹਨਾਂ ਨੂੰ ਗਵਾਉਣੀ ਪੈ ਗਈ। ਨਤੀਜੇ ਦੇ ਤੌਰ ਦੇ ਉੱਪਰ ਇਸ ਵੇਲੇ ਜਿਹੜੇ ਖੇਤਾਂ ਦੇ ਮਾਲਕ ਨੇ ਉਹਨਾਂ ਨੂੰ ਕੰਮ ਹੀ ਨਹੀਂ ਮਿਲ ਰਹੇ, ਜਿਸ ਕਾਰਨ ਉਹ ਆਪਣਾ ਦਰਦ ਜਾਂ ਫਿਰ ਕਹਿ ਲਈਏ ਕਿ ਦੁੱਖ ਬਿਆਨ ਕਰਦੇ ਹੋਏ ਦਿਖਾਈ ਦੇ ਰਹੇ ਨੇ। ਜੋ ਇੱਕ ਜਾਣਕਾਰੀ ਸਾਹਮਣੇ ਆਈ ਹੈ, ਜਿੱਥੇ ਪੈਂਸਲਵੇਨੀਆ ਦਾ ਖਾਸ ਤੌਰ ਦੇ ਉੱਪਰ ਜ਼ਿਕਰ ਕੀਤਾ ਗਿਆ, ਉਹ ਕਹਿੰਦੇ ਕਿ ਹਾਲਾਂਕਿ ਟਰੰਪ ਪ੍ਰਸ਼ਾਸਨ ਵੱਲੋਂ ਇੱਥੇ ਜਿੱਤ ਦਰਜ ਕਰਵਾਈ ਗਈ, ਪਰ ਮੌਜੂਦਾ ਸਮੇਂ ਇੱਥੋਂ ਦੇ ਜਿਹੜੇ ਫਾਰਮ ਮਾਲਕ ਨੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਨੂੰ ਖੇਤਾਂ ਵਿੱਚ ਕੰਮ ਕਰਨ ਵਾਲੇ ਨਹੀਂ ਮਿਲ ਰਹੇ, ਕਿਉਂਕਿ ਛਾਪੇਮਾਰੀ ਦੌਰਾਨ ਵੱਡੇ ਪੱਧਰ ਦੇ ਉੱਪਰ ਜਿਹੜੇ ਲੋਕ ਸੀ ਉਹ ਆਪਣਾ ਕੰਮ ਛੱਡ ਕੇ ਚਲੇ ਗਏ ਜਾਂ ਫਿਰ ਉਹਨਾਂ ਚੋਂ ਬਹੁਤਿਆਂ ਨੂੰ ਫੜ ਲਿਆ ਗਿਆ। ਅੰਕੜੇ ਦੇ ਮੁਤਾਬਕ ਇਸ ਬਾਰੇ ਦੱਸਿਆ ਗਿਆ ਹੈ ਕਿ 1,55,000 ਦੇ ਕਰੀਬ ਜਿਹੜੀਆਂ ਖੇਤੀਬਾੜੀ ਦੇ ਨਾਲ ਜੁੜੀਆਂ ਹੋਈਆਂ ਨੌਕਰੀਆਂ ਨੇ ਉਹ ਗਈਆਂ ਹਨ, ਜਿਨ੍ਹਾਂ ਨੂੰ ਲੈ ਕੇ ਵੱਡੇ ਪੱਧਰ ਦੇ ਉੱਪਰ ਚਿੰਤਾ ਪ੍ਰਗਟਾਈ ਜਾ ਰਹੀ ਹੈ, ਕਿਉਂਕਿ ਇਸ ਦੇ ਨਾਲ ਪ੍ਰੋਡਿਊਸ ਜਿਹੜਾ ਹੈ ਉਹ ਸਿੱਧੇ ਤੌਰ ਦੇ ਉੱਪਰ ਪ੍ਰਭਾਵਿਤ ਹੋਇਆ ਹੈ। ਮਨਦੀਪ ਜੀ, ਜੇਕਰ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਹੀ ਨਹੀਂ ਹੋਣਗੇ ਤਾਂ ਫਿਰ ਇਹ ਅਨਾਜ ਜਿਹੜਾ ਹੈ ਉਹ ਕਿਵੇਂ ਉਗਾਇਆ ਜਾਏਗਾ? ਕਿਉਂਕਿ ਬਹੁਤ ਸਾਰੀ ਵਾਰੀ ਉਹਨਾਂ ਵੱਲੋਂ ਜ਼ਿਕਰ ਕੀਤਾ ਗਿਆ ਵੀ ਇੱਥੇ ਕੰਮ ਕਰਨ ਵਾਲੇ ਕਾਮੇ ਬਹੁਤ ਮਿਹਨਤੀ ਨੇ, ਜਿਹੜੇ ਕਿ ਲਗਾਤਾਰ ਹੱਡ ਤੋੜਵੀਂ ਮਿਹਨਤ ਕਰਦੇ ਨੇ, ਕਿਉਂਕਿ ਬਹੁਤ ਘੰਟੇ ਲਗਾਤਾਰ ਉਹਨਾਂ ਵੱਲੋਂ ਇੱਥੇ ਕੰਮ ਕੀਤਾ ਜਾਂਦਾ ਹੈ। ਜਿਸ ਤੋਂ ਬਾਅਦ ਮੰਗ ਵੀ ਕੀਤੀ ਗਈ ਸੀ ਵੀ ਉਹਨਾਂ ਨੂੰ ਨਾ ਫੜਿਆ ਜਾਵੇ, ਉਹਨਾਂ ਨੂੰ ਬਖਸ਼ਿਆ ਜਾਵੇ, ਕਿਉਂਕਿ ਉਹਨਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈ, ਉਹ ਚੰਗੇ ਇਨਸਾਨ ਨੇ। ਬਾਅਦ ਦੇ ਵਿੱਚ ਸਰਕਾਰ ਵੱਲੋਂ ਐਲਾਨ ਤਾਂ ਕੁਝ ਸਮੇਂ ਵਾਸਤੇ ਕਰ ਦਿੱਤਾ ਗਿਆ ਕਿ ਉਹ ਇਸ ਦੇ ਉੱਪਰ ਰੋਕ ਲਗਾ ਰਹੇ ਨੇ, ਪਰ ਇਹ ਰੋਕ ਜਿਹੜੀ ਅਸਲ ਦੇ ਵਿੱਚ ਲੱਗਦੀ ਹੋਈ ਦਿਖਾਈ ਨਹੀਂ ਦਿੱਤੀ, ਜਿਸ ਦਾ ਨਤੀਜਾ ਅੰਕੜੇ ਖੁਦ ਬਿਆਨ ਕਰਦੇ ਨੇ ਕਿ ਕਿੰਨੇ ਵੱਡੀ ਗਿਣਤੀ ਦੇ ਵਿੱਚ ਕਾਮੇ ਇੱਥੋਂ ਜਿਹੜੇ ਹਟ ਗਏ ਜਾਂ ਫਿਰ ਉਹਨਾਂ ਨੂੰ ਹਟਾ ਦਿੱਤਾ ਗਿਆ। ਇਹ ਸਿਰਫ ਖੇਤੀਬਾੜੀ ਦੇ ਨਾਲ ਜੁੜੀ ਹੋਈ ਜਾਣਕਾਰੀ ਨਹੀਂ ਹੈ। ਜੇਕਰ ਬਾਕੀ ਅਲੱਗ-ਅਲੱਗ ਸੈਕਟਰਸ ਦੇ ਵਿੱਚ ਦੇਖੀਏ ਤਾਂ ਉੱਥੇ ਵੀ ਜਦੋਂ ਛਾਪੇ ਪਏ ਜਾਂ ਫਿਰ immigration ਦੇ ਡਰ ਤੋਂ ਬਹੁਤੇ ਲੋਕਾਂ ਨੇ ਕੰਮ ਕਰਨਾ ਜਿਹੜਾ ਉਹ ਛੱਡ ਦਿੱਤਾ। ਪਿਛਲੇ ਦਿਨੀ ਇੱਕ ਕਾਰ ਕੰਪਨੀ ਦੇ ਉੱਪਰ ਵੀ ਜਿਸ ਤਰ੍ਹਾਂ ਛਾਪਾ ਪਿਆ ਸੀ, ਉਸ ਤੋਂ ਬਾਅਦ ਕੋਰੀਆ ਦੇ ਨਾਲ ਸੰਬੰਧਿਤ ਵੱਡੇ ਗਿਣਤੀ ਦੇ ਵਿੱਚ ਲੋਕ ਜਿਹੜੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਸੋ ਇਸ ਦੇ ਨਾਲ ਸਿੱਧੇ ਤੌਰ ਦੇ ਉੱਪਰ ਜਿਹੜੀ ਇਸ ਵੇਲੇ ਆਰਥਿਕਤਾ ਪ੍ਰਭਾਵਿਤ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦਿਆਂ ਕੋਈ ਕਦਮ ਚੁੱਕਿਆ ਜਾਵੇ, ਪਰ ਫਿਲਹਾਲ ਤਾਂ ਸਿਰਫ ਸਖਤੀ ਦੇਖਣ ਨੂੰ ਮਿਲ ਰਹੀ ਹੈ।
ਜੀ ਜੀ ਬਿਲਕੁਲ, ਸਖਤੀ ਤਾਂ ਕਾਫੀ ਜ਼ਿਆਦਾ ਹੋ ਗਈ ਹੈ, ਜਿਹਦਾ ਅਸਰ ਜਿਹੜਾ ਵਾ ਬੇਸ਼ੱਕ ਕੁਝ ਹੋ ਸਕਦਾ ਅਮਰੀਕਾ ਦੇ ਹੱਕ 'ਚ ਵੀ ਹੋਣ, ਪਰ ਮੈਨੂੰ ਲੱਗਦਾ ਕਿ ਲੋਕਾਂ ਨੂੰ ਕਾਫੀ ਖਮਿਆਜ਼ਾ ਭੁਗਤਣਾ ਪੈ ਰਿਹਾ।
ਜੀ ਬਿਲਕੁਲ ਮਨਦੀਪ ਜੀ, ਇਸ ਤੋਂ ਬਾਅਦ ਹੀ ਬੜੀ ਹੈਰਾਨ ਕਰਨ ਵਾਲੀ ਜਿਹੜੀ ਖਬਰ ਕੈਨੇਡਾ ਤੋਂ ਸਾਹਮਣੇ ਆਈ ਹੈ, ਉਸ ਦਾ ਜ਼ਿਕਰ ਕਰ ਲੈਂਦੇ ਆ। ਅਕਸਰ ਅਸੀਂ ਪੰਜਾਬ ਦੇ ਵਿੱਚ ਇਹ ਜ਼ਰੂਰ ਸੁਣਿਆ ਸੀ ਵੀ ਚੈਨੀ ਜਿਹੜੀ ਹੈ ਉਹ ਖੋਹ ਲਈ ਗਈ, ਲੁੱਟ ਖੋਹ ਦੀਆਂ ਵਾਰਦਾਤਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਅਕਸਰ ਹੀ ਉੱਥੋਂ ਦਿਖਾਈ ਦਿੱਤੀਆਂ ਨੇ, ਪਰ ਕੈਨੇਡਾ ਦੇ ਵਿੱਚ ਵੀ ਚੇਨ ਚੋਰੀ ਕਰਨ ਵਾਲੇ ਲੋਕ ਆ ਗਏ ਨੇ। ਹੁਣ ਇਸ ਸੰਬੰਧੀ ਇੱਕ ਵੀਡੀਓ ਵੀ ਵਾਇਰਲ ਹੋ ਰਹੀ ਹੈ।
ਬਿਲਕੁਲ ਜੀ, ਜਦੋਂ ਮੈਂ ਇਹ ਖਬਰ ਦੇਖ ਰਿਹਾ ਸੀਗਾ ਤੇ ਮੈਂ ਕਿਉਂਕਿ ਜਲੰਧਰ ਕਾਫੀ ਸਮਾਂ ਰਿਪੋਰਟਿੰਗ ਕੀਤੀ ਹੈ ਤੇ ਉੱਥੇ ਤਕਰੀਬਨ ਕੋਈ ਦਿਨ ਸੁੱਕਾ ਜਾਂਦਾ ਸੀ ਜਦੋਂ ਸਨੈਚਿੰਗ ਦੀ ਕੋਈ ਘਟਨਾ ਵੀ, ਕੋਈ ਮੋਟਰਸਾਈਕਲ ਤੇ ਆਉਂਦੇ ਨੇ ਕਿਸੇ ਦੀਆਂ ਵਾਲੀਆਂ ਲਾਹ ਲਈਆਂ ਜਾਂ ਕਿਸੇ ਦੀ ਕੋਈ ਚੈਨੀ ਲਾਹ ਲਈ। ਇੱਕ ਵਾਰ ਤਾਂ ਇੱਥੋਂ ਤੱਕ ਖਬਰ ਆ ਗਈ ਸੀ ਕਿ ਵਿਜੇ ਸਾਂਪਲਾ ਉਦੋਂ ਭਾਜਪਾ ਦੇ ਕੇਂਦਰ 'ਚ ਮੰਤਰੀ ਸੀ ਤੇ ਉਹਨਾਂ ਦੀਆਂ ਮਾਤਾ ਦੀਆਂ ਕੋਈ ਵਾਲੀਆਂ ਲਾਹ ਕੇ ਉਹਨਾਂ ਦੇ ਗੇਟ 'ਚੋਂ ਲੈ ਗਿਆ ਸੀਗਾ। ਸੋ ਇੱਦਾਂ ਦੀਆਂ ਖਬਰਾਂ ਤਾਂ ਪੰਜਾਬ ਤੋਂ ਬਹੁਤ ਕੀਤੀਆਂ, ਪਰ ਹੁਣ ਕੈਨੇਡਾ ਦੇ ਵਿੱਚ ਵੀ ਇਸ ਤਰੀਕੇ ਦੀਆਂ ਜਿਹੜੀਆਂ ਖਬਰਾਂ ਉਹ ਸਾਹਮਣੇ ਆ ਰਹੀਆਂ ਨੇ। ਤੇ ਇਹ ਖਬਰ ਇੰਦਰਪ੍ਰੀਤ ਜੀ ਹੈਮਿਲਟਨ ਤੋਂ ਸਾਹਮਣੇ ਆ ਰਹੀ ਹੈ, ਜਿਹਦੀ ਪੁਲਿਸ ਨੇ ਵੀਡੀਓ ਵੀ ਜਾਰੀ ਕੀਤੀ ਹੈ, ਜਿਹਦੇ ਵਿੱਚ ਇੱਕ ਔਰਤ ਜੋ ਕਿ ਡੋਰਬੈਲ ਵਜਾਉਂਦੀ ਆ ਕੇ, ਜਦੋਂ ਇਹ ਡੋਰਬੈਲ ਉਹ ਵਜਾਉਂਦੀ ਹੈ ਤਾਂ ਅੰਦਰੋਂ ਇੱਕ ਬਜ਼ੁਰਗ ਔਰਤ ਜਿਹੜੀ ਉਹ ਬਾਹਰ ਆਉਂਦੀ ਆ। ਉਸ ਤੋਂ ਬਾਅਦ ਬਾਹਰ ਆਉਂਦੀ ਨੂੰ ਹੀ ਉਹ ਪਹਿਲਾਂ ਉਹਦੇ ਗਲੇ ਮਿਲਦੀ ਆ ਤੇ ਇੱਕਦਮ ਆਪਣੇ ਕੋਲੋਂ ਕੋਈ ਚੇਨ, ਕੋਈ ਜਿਊਲਰੀ ਜਿਹੜੀ ਉਹ ਪਹਿਨਾਉਣ ਲੱਗ ਪੈਂਦੀ ਆ ਤੇ ਉਹ ਪਹਿਨਾਉਣ ਦੇ ਬਹਾਨੇ ਨਾਲ ਜਿਹੜੀ ਉਹਦੀ ਅਸਲੀ ਸੋਨੇ ਦੀ ਚੈਨ ਸੀ ਉਹ ਉਤਾਰ ਕੇ ਲੈ ਜਾਂਦੀ ਆ। ਸੋ ਇਹ ਘਟਨਾ ਕਾਫੀ ਇਲਾਕਿਆਂ ਦੇ ਵਿੱਚ ਸਾਹਮਣੇ ਆਈਆਂ ਸੀਗੀਆਂ। ਪਿਛਲੇ ਦਿਨੀ ਇੱਥੇ ਸਰੀ ਵਾਲੇ ਇਲਾਕੇ 'ਚ ਵੀ ਸ਼ਾਇਦ ਕੁਝ ਇਸ ਤਰੀਕੇ ਦੇ ਵਾਕ ਕਰਦੇ ਬਜ਼ੁਰਗਾਂ ਦੇ ਨਾਲ ਇਸ ਤਰੀਕੇ ਦੇ ਵਾਪਰੇ ਸੀਗੇ ਹਾਦਸੇ ਕਿ ਉਹਨਾਂ ਦੀਆਂ ਚੇਨੀਆਂ ਇਸ ਤਰੀਕੇ ਨਾਲ ਲਾਹ ਕੇ ਲੈ ਗਏ ਸੀਗੇ, ਉਹਦੀਆਂ ਵੀਡੀਓਜ਼ ਵੀ ਸਾਹਮਣੇ ਆਈਆਂ ਸੀਗੀਆਂ। ਸੋ ਇਹ ਹੁਣ ਮਾਮਲੇ ਕਾਫੀ ਜਿਹਨੂੰ ਡਿਸਟਰੈਕਸ਼ਨ ਥੈਫਟ ਕਹਿ ਦਿੰਦੇ ਆ, ਉਹ ਮਾਮਲੇ ਕਾਫੀ ਸਾਹਮਣੇ ਆ ਰਹੇ ਨੇ। ਸੋ ਇਹਦੇ ਚੱਕਰ ਦੇ ਵਿੱਚ ਕਾਫੀ ਹੁਣ ਲੋਕਾਂ ਨੂੰ ਸਤਰਕ ਰਹਿਣ ਲਈ ਕਿਹਾ ਜਾ ਰਿਹਾ। ਸੋ ਕਾਫੀ ਹੱਦ ਤੱਕ ਹੁਣ ਤੱਕ ਜਿਹੜੀ ਇਹ ਮਾਮਲੇ ਨੇ ਜਿਹੜੇ ਉਹ ਹੁਣ ਤੱਕ ਸਾਹਮਣੇ ਆ ਚੁੱਕੇ ਨੇ ਤੇ ਪੁਲਿਸ ਨੇ ਜਿਹੜਾ ਉਹ ਚੌਕਸ ਰਹਿਣ ਲਈ ਕਿਹਾ। ਪੁਲਿਸ ਨੇ ਇਹਦੇ ਸੰਬੰਧੀ ਜਿਹੜੀ ਫੁਟੇਜ ਆ, ਡੋਰਬੈਲ ਦੀ ਫੁਟੇਜ ਜਿਹੜੀ ਆ ਉਹ ਜਾਰੀ ਕੀਤੀ ਆ ਤੇ ਨਾਲ ਹੀ ਉਹ ਔਰਤ ਦਾ ਹੁਲੀਆ ਦੱਸਿਆ। ਸੋ 8 ਸਤੰਬਰ ਦੀ ਘਟਨਾ ਜੀ ਇਹ, ਉਹ ਵੀਡੀਓ 'ਚ ਸਾਫ਼ ਦੇਖਿਆ ਜਾ ਸਕਦਾ, 3:36 ਮਿੰਟ ਹੋਏ ਸੀਗੇ। ਤੇ ਜੋ ਹੋਰ ਵੀ ਉਸ ਹਾਲਾਂਕਿ ਉਹਦੇ ਵਿੱਚ ਤਾਂ ਸਾਫ਼ ਤਸਵੀਰ ਆ ਹੀ ਗਈ ਆ ਵੀ ਉਹ ਕਿਸ ਤਰੀਕੇ ਦਾ ਦੇਖਣ ਪਾਖਣ ਹੈ ਉਸ ਔਰਤ ਦਾ। ਤੇ ਪੁਲਿਸ ਨੇ ਜਿਹੜੀ ਆ ਮਦਦ ਦੀ ਅਪੀਲ ਕੀਤੀ ਹੈ ਜੇ ਕਿਸ ਨੇ ਦੇਖਿਆ ਹੋਵੇ। ਬਾਕੀ ਸਤਰਕ ਰਹਿਣ ਲਈ ਵੀ ਕਿਹਾ ਕਿ ਇਸ ਤਰੀਕੇ ਦੇ ਮਾਮਲੇ ਜੋ ਸਾਹਮਣੇ ਆ ਰਹੇ ਨੇ। ਨਾਲ ਇੰਦਰਪ੍ਰੀਤ ਜੀ, ਇੱਕ ਹੋਰ ਖਬਰ ਤੇ ਚਰਚਾ ਕਰ ਲੈਂਦੇ ਹਾਂ ਜੋ ਹੁਣੀ ਸਾਡੇ ਧਿਆਨ ਵਿੱਚ ਆਈ ਆ। ਕ੍ਰਿਸਟੀਆ ਫਰੀਲੈਂਡ ਜੋ ਕਿ ਟਰਾਂਸਪੋਰਟ ਮਿਨਿਸਟਰ ਨੇ ਕੈਨੇਡਾ ਦੇ, ਉਹਨਾਂ ਵੱਲੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਗਿਆ। ਸੋ ਉਹ ਹੁਣ ਕਿਉਂਕਿ ਖੁਦ ਉਹ ਯੂਕਰੇਨੀਅਨ ਮੂਲ ਦੇ ਨੇ ਤੇ ਇਸ ਕਰਕੇ ਉਹ ਇਹ ਅਸਤੀਫਾ ਦੇ ਕੇ ਇਸ ਮੰਤਰੀ ਮੰਡਲ ਦੇ ਵਿੱਚੋਂ ਉਹ ਯੂਕਰੇਨ ਦੇ ਰਾਜਦੂਤ ਜਿਹੜੇ ਉਹ ਇਸ ਵਕਤ ਬਣ ਗਏ ਨੇ। ਸੋ ਹਾਲਾਂਕਿ ਉਹਨਾਂ ਨੇ ਕਿਹਾ ਕੋਈ ਐਮਪੀ ਬਣੇ ਰਹਿਣਗੇ, ਹਾਲਾਂਕਿ ਮਿਨਿਸਟਰ ਰਹਿੰਦੇ ਆ ਕਿਉਂਕਿ ਉਹ ਜਸਟਿਨ ਟਰੂਡੋ ਦੇ ਨਾਲ ਡਿਪਟੀ ਪ੍ਰਾਈਮ ਮਿਨਿਸਟਰ ਵੀ ਸੀਗੇ ਤੇ ਹੋਰ ਫਾਈਨੈਂਸ ਮਿਨਿਸਟਰ ਵੀ ਸੀਗੇ, ਕਾਫੀ ਅਹਿਮ ਅਹੁਦਿਆਂ ਤੇ ਰਹੇ। ਇਸ ਤਰ੍ਹਾਂ ਜਦੋਂ ਯੂਕਰੇਨ ਦੇ ਵਿੱਚ ਜੰਗ ਛਿੜੀ ਸੀ ਤਾਂ ਉਹਨਾਂ ਨੇ ਕਾਫੀ ਜਿਹੜਾ ਸੀਗਾ ਆਪਣੇ ਲੋਕਾਂ ਦਾ ਸਾਥ ਦਿੱਤਾ। ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਲੋਕ ਸੀ ਯੂਕਰੇਨ ਤੋਂ ਇੱਥੇ ਆਏ ਤੇ ਉਹਨਾਂ ਨੂੰ ਇੱਥੇ ਮੁੜ ਵਸਾਇਆ ਗਿਆ ਇਸ ਯੁੱਧ ਦੇ ਵਿੱਚ, ਤੇ ਹਾਲੇ ਵੀ ਉਹ ਹੋਰ ਕੰਮ ਜਿਹੜਾ ਉਹ ਯੂਕਰੇਨ ਦੇ ਲਈ ਕਰਨਾ ਚਾਹੁੰਦੇ ਨੇ। ਸੋ ਇਸ ਕਰਕੇ ਉਹ ਇਸ ਮਾਰਕ ਕਾਰਨੀ ਦੀ ਸਰਕਾਰ ਦੇ ਵਿੱਚੋਂ ਟਰਾਂਸਪੋਰਟ ਮਿਨਿਸਟਰ ਦੇ ਅਹੁਦੇ ਤੋਂ ਅਸਤੀਫਾ ਦੇ ਕੇ ਯੂਕਰੇਨ ਦੇ ਵਿੱਚ ਯੂਕਰੇਨ ਦੇ ਰਾਜਦੂਤ ਵਜੋਂ, ਮੰਨ ਲਓ ਕਿ ਕੈਨੇਡਾ ਦੇ ਜਿਹੜੇ ਉਹ ਰਾਜਦੂਤ ਵਜੋਂ ਉੱਥੇ ਹੁਣ ਆਪਣੀਆਂ ਸੇਵਾਵਾਂ ਦੇਣਗੇ। ਸੋ ਇਸ ਕਰਕੇ ਵੀ ਇੱਕ ਖਬਰ ਚਰਚਾ ਦੇ ਵਿੱਚ ਬਣੀ ਹੋਈ ਹੈ ਜੀ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਬਾਰੇ ਸ਼ੋਅ ਦੇ ਰਾਹੀਂ ਚਰਚਾ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।